ਸਾਈਡ।
ਬਲਸੋ।
ਛੋਟੀਆਂ ਪਾਣੀ ਦੀਆਂ ਬੋਤਲਾਂ।
ਆ ਜਿਹੜਾ ਪੱਕਾ ਇਲਾਜ ਇਹਦਾ, ਜਦੋਂ ਆਪਣੀ ਸਰਕਾਰ ਆ ਜਾਂਦੀ ਹੈ ਤੇ ਆ ਸਾਰੇ ਸੀਮੈਂਟ ਦੇ ਪੱਕੇ ਬੰਦ ਬਣਾਉਣੇ ਪੈਣੇ ਆ। ਮੈਂ ਹਿਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਸਾਰੇ ਦਰਿਆ ਦੇ ਨਹਿਰੀਕਰਨ ਆਪਾਂ ਜਿਵੇਂ ਬਣਾਉਣੇ ਆ, ਉਵੇਂ ਕਰਾਂਗੇ, ਕਿਉਂਕਿ ਉਹਦੇ ਬਗੈਰ ਇਲਾਜ ਨਹੀਂ ਹੈ। ਤੇ ਆਪਾਂ ਨੂੰ ਇੱਕ ਵਾਰ ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਆ ਜ਼ਮੀਨਾਂ ਕੱਚੀਆਂ ਤੋਂ ਪੱਕੀਆਂ ਕਰਤੀਆਂ ਸੀ, ਪਰ ਕਾਂਗਰਸ ਨੇ ਜਾ ਕੇ ਟੁੱਟ ਗਈਆਂ। ਪਹਿਲੇ ਹੀ ਹਫਤੇ ਮੈਂ ਪੱਕੀਆਂ ਕਰੂੰਗਾ ਸਾਰਿਆਂ ਦੀ, ਆਪਣੇ ਸਾਰੀਆਂ ਜ਼ਮੀਨਾਂ ਜਿਹੜੀਆਂ ਕੱਚੀਆਂ, ਸਾਰੀਆਂ ਪੱਕੀਆਂ ਹੋ ਜਾਣਗੀਆਂ ਤੁਹਾਡੀਆਂ। ਹੁਣ ਮੈਂ ਇਹਨਾਂ ਨੂੰ ਕਿਹਾ, ਜੇ ਬੰਦ ਵਾਸਤੇ ਕੋਈ ਡੀਜ਼ਲ ਦੀ ਲੋੜ ਹੈ, ਮੈਂ ਡੀਜ਼ਲ ਭੇਜ ਦੂੰਗਾ। ਜੇ ਇੱਥੇ ਇੱਕ ਤਾਂ ਚਾਰਾ, ਨੀਰਾ ਤੇ ਤੂੜੀ ਉਹ ਤਾਂ ਭੇਜਣੇ ਆ, ਅਸੀਂ ਭੇਜ ਦਾਂਗੇ। ਇੱਥੇ ਮਸ਼ੀਨਾਂ ਲਾ ਕੇ ਅਸੀਂ ਥੋੜੇ ਵਿੱਚ ਫੌਗਿੰਗ ਮਸ਼ੀਨ ਤੇ ਮੱਛਰ ਮੁੱਛਰ ਦੀ ਸਾਰੀ ਬਿਮਾਰੀਆਂ ਖਤਮ ਕਰਕੇ, ਮੈਂ ਮਸ਼ੀਨਾਂ ਆ ਗਈਆਂ ਮੇਰੇ ਕੋਲੇ, ਉਹ ਭੇਜ ਦੂੰਗਾ। ਤੇ ਬਾਕੀ ਜਿੱਥੋਂ ਤੱਕ ਜਿੰਨਾ ਅਸੀਂ ਸਾਰਿਆਂ ਦਾ ਤਾਂ ਬੀਜ ਦੇ ਨਹੀਂ ਸਕਦੇ, ਜਿੰਨਾ ਅਸੀਂ ਦੇ ਸਕੀਏ ਵੀ ਕਿ ਹੁਣ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭਣਾ ਕਿੱਥੇ ਕਿੱਥੇ ਮਿਲ ਰਿਹਾ, ਜਿੰਨਾ ਦੇ ਸਕੇ ਅਸੀਂ ਬੀਜ ਵੀ ਦੇਵਾਂਗੇ। ਤੇ ਜੇ ਕੋਈ ਆਪਣੀ ਜ਼ਮੀਨਾਂ ਤੁਸੀਂ ਠੀਕ ਕਰਨੀ ਹੈ, ਉਹਦੇ ਬਾਅਦ ਡੀਜ਼ਲ ਦਾ ਵੀ ਅਸੀਂ ਇੰਤਜ਼ਾਮ ਕਰਕੇ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮੁਸ਼ਕਲ ਹੈ?
ਹਾਂਜੀ ਸਰ, ਮੇਰਾ ਨਾਮ ਮਨਦੀਪ ਆ, ਘਰ ਵਾਲੇ ਦਾ ਨਾਮ ਜਗਮੋਹਨ ਸਿੰਘ ਆ, ਪਿੰਡ ਮੁੱਠਿਆਂ ਵਾਲਾ। ਹਾਂਜੀ, ਸਾਡੇ ਘਰ ਦੀ ਬਹੁਤ ਹਾਲਤ ਮਾੜੀ ਆ। ਜਿਉਂ ਮੈਂ ਵਿਆਹੀ 17 ਸਾਲ ਹੋ ਗਏ, ਕੋਈ ਫਸਲ ਨਹੀਂ ਹੋਇਆ ਤੇ ਹੁਣ ਤਾਂ 15 ਸਾਲ ਹੋ ਗਏ, ਫੇਰ ਜ਼ਿਆਦਾ ਹੀ ਕੰਮ ਨੁਕਸਾਨ ਆ, ਕਿਉਂਕਿ ਜੋ ਕਰਜ਼ਾ ਲਿਆ ਸੀ ਉਹਦੇ ਕਰਕੇ ਹੁਣ ਇਹਨਾਂ ਦੇ ਪਾਪਾ ਨੂੰ ਜੇਲ੍ਹ 'ਚ, ਨਿੱਕੇ ਨਿੱਕੇ ਬੱਚੇ ਆ। ਹੁਣ ਤੱਕ ਅਸੀਂ ਬੰਨ੍ਹ ਤੇ ਬਹਿ ਕੇ, 6 ਵਰੇ ਮੈਂ ਬੰਨ੍ਹ ਤੇ ਬਹਿ ਕੇ ਗੁਜ਼ਾਰਾ ਕੀਤਾ। ਉਸ ਤੋਂ ਬਾਅਦ ਪਾਣੀ ਆਇਆ ਜਦੋਂ, ਮੈਨੂੰ ਪਿੰਡ ਵਾਲਿਆਂ ਨੇ ਕਿਸੇ ਕੁੜੀਆਂ ਦਾ ਥਾਂ ਸੀ ਖਾਲੀ, ਉਹ 'ਚ ਮੈਨੂੰ ਬਹਾਇਆ ਤੇ ਮੇਰੇ ਛੋਟੇ ਛੋਟੇ ਬੱਚੇ ਆ, ਠੇਕੇ ਦੇ ਲਾ ਕੇ ਅਸੀਂ ਘਰ ਦਾ ਗੁਜ਼ਾਰਾ ਕਰਦੇ ਸੀ। ਹੁਣ 3 ਮਹੀਨੇ ਹੋ ਗਏ ਉਹਨਾਂ ਨੂੰ ਜੇਲ੍ਹ 'ਚ ਆ, ਕੋਈ ਅਜੇ ਸਾਡੀ ਸੁਣਵਾਈ ਨਹੀਂ, ਜੇ ਜ਼ਮਾਨਤ ਨਹੀਂ ਕੋਈ ਵੀ ਮਿਲੀ।
ਤੁਹਾਡਾ ਜਿਹੜਾ ਘਰ ਹੈ ਉਹ ਪਾਣੀ ਦੇ ਨਾਲ ਭਰ ਗਿਆ ਸੀਗਾ?
ਹਾਂਜੀ, ਇੱਥੇ ਬੰਨ੍ਹ ਤੇ ਕੋਠਾ ਪਾਇਆ ਸੀ ਸਾਰਾ ਅਸੀਂ ਸਰਕਾਰੀ ਥਾਂ 'ਚ।
ਅੱਛਾ, ਸਰਕਾਰੀ।
ਹਾਂਜੀ, ਆਪਦਾ ਥਾਂ ਵੇਚ ਕੇ ਮੈਂ ਆਪਦੇ ਘਰ ਵਾਲੇ ਦਾ ਇਲਾਜ ਕਰਾਇਆ ਸੀ, ਬੋਲਣੋਂ ਹਟ ਗਏ ਸੀ ਉਦੋਂ। ਉਹ ਤਰੀਕ ਤੋਂ ਗਿਆ ਹਾਜ਼ਰ ਹੋਏ, ਉਹਨਾਂ ਨੂੰ ਜੱਜ ਸਾਹਿਬ ਨੇ ਪੀਓ ਕਰਤਾ।
ਤੁਹਾਡੇ ਕੋਲ ਇਸ ਵਕਤ ਆਪਦਾ ਘਰ ਵੀ ਨਹੀਂ ਹੈਗਾ?
ਨਹੀਂ ਜੀ, ਹੁਣ ਹੈਗਾ, ਝੂਠ ਨਹੀਂ ਆਪਾਂ ਮਾਰਦੇ, ਹੁਣ ਹੈਗਾ। ਉਹ ਵੀ ਮੈਂ ਕਰਜ਼ਾ ਚੁੱਕ ਕੇ ਲਿਆ।
ਤਾਂ ਘਰ ਦਾ ਗੁਜ਼ਾਰਾ ਹੁਣ ਇਸ ਟਾਈਮ ਕਿਸ ਤਰ੍ਹਾਂ ਚੱਲਦਾ ਹੈ?
ਉਹ ਵੀ ਨਹੀਂ ਮੈਂ ਕੋਈ ਕਮਾਈ ਤੋਂ ਲਿਆ। ਜੀ ਸਰ, ਮੈਂ ਕੱਪੜੇ ਸੀਨੀ ਹਾਂ, ਉਹਦੇ ਨਾਲ ਮੈਂ ਆਪਦਾ ਗੁਜ਼ਾਰਾ ਕਰਦੀ ਹਾਂਜੀ।
ਤਾਂ ਤੁਸੀਂ ਸਮਾਜ ਸੇਵੀ ਸੰਸਥਾਵਾਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਵੀ ਸਾਡਾ ਕਰਜ਼ਾ ਮਾਫ ਹੋਵੇ, ਆਪ ਘਰੇ ਆਉਣ, ਅਸੀਂ ਆਪਦਾ ਗੁਜ਼ਾਰਾ ਕਰੀਏ। ਹੁਣ ਜ਼ਮੀਨਾਂ ਦੇ ਹਾਲਾਤ ਤਾਂ ਸਰਕਾਰ ਤੋਂ ਕੋਈ ਨਹੀਂ ਲੁਕੇ ਵੀ ਕੀ ਹਾਲ ਆ ਜ਼ਮੀਨਾਂ ਦਾ।
ਕਿੰਨੇ ਬੱਚੇ ਜੀ ਤੁਹਾਡੇ? ਘਰ ਵਿੱਚ ਕੌਣ ਕੌਣ ਹੈ?
ਦੋ ਬੱਚੇ। ਅਸੀਂ ਤਿੰਨੇ ਹੀ ਆ ਜੀ, ਇੱਕ ਮੇਰਾ ਛੋਟਾ ਜਿਹਾ ਬੇਟਾ ਏਡਾ ਕੁ ਤੇ ਇੱਕ ਆ ਗੁੜੀਆ, ਤੇ ਅਸੀਂ ਤਿੰਨੇ ਹੀ ਆ ਘਰੇ। ਤੁਸੀਂ ਆਪ ਵੇਖੋ ਵੀ ਹੁਣ ਮੈਂ ਇਕੱਲੀ ਦੱਸੋ ਕਿਵੇਂ ਘਰ ਸੰਭਾਲ ਸਕਦੀ ਹਾਂ।
ਜ਼ਮੀਨ ਕਿੰਨੀ ਹੈਗੀ ਜਿਹੜੀ ਦਰਿਆ ਦੇ ਵਿੱਚ ਆ?
ਜ਼ਮੀਨ 8.5 ਕਿੱਲੇ।
ਦਰਿਆ ਦੇ ਵਿੱਚ ਆ ਗਈ ਸਾਰੀ?
ਹਾਂਜੀ, ਦਰਿਆ 'ਚ।
ਉੱਥੇ ਕੋਈ ਫਸਲ ਨਹੀਂ ਹੁੰਦੀ?
ਕੋਈ ਫਸਲ ਨਹੀਂ ਜੀ। 17 ਸਾਲ ਹੋ ਗਏ, ਮੈਂ ਆਪਦੇ ਖੇਤੋਂ ਸਿਰਫ ਦੋ ਵਾਰੀ ਕਣਕ ਚੁੱਕੀ ਆ। ਉਦੋਂ ਵੇਖ ਲਓ, 17 ਸਾਲਾਂ 'ਚ ਮੈਂ ਮੁੱਲ ਦਾ ਆਟਾ 5-5 ਕਿਲੋ ਲੈ ਕੇ ਅਸੀਂ ਖਾਧਾ।
ਦਰਿਆ ਦੇ ਵਿੱਚ ਪਾਣੀ ਵਗਦਾ।
ਦਰਿਆ ਦੇ ਵਿੱਚ ਪਾਣੀ ਵਗਦਾ ਪਿਆ ਉੱਥੇ।
ਬਾਪੂ ਜੀ, ਇਸ ਪਿੰਡ ਦਾ, ਇਸ ਇਲਾਕੇ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੜ੍ਹਾਂ ਦੇ ਨਾਲ?
ਇਹਦਾ ਜੀ ਸਾਡੇ ਕੋਲੇ 1500 ਕਿੱਲਾ ਜ਼ਮੀਨ ਆ, ਜਿਹੜਾ ਕੱਲਾ ਪਿੰਡ ਹੀ ਸਾਡਾ ਇਸ ਬੰਨੇ ਆ। ਬਾਕੀ ਸਾਰੀ ਜ਼ਮੀਨ ਉਧਰ ਆ, ਸਭ ਨਿਸ਼ਕਾਨ ਹੀ ਹੋਇਆ, ਨਾ ਤਾਂ ਚਾਰਾ ਹੀ ਰਿਹਾ ਤੇ ਨਾ ਸਾਡਾ ਮਤਲਬ ਰਿਹਾ ਵਾ ਹੁਣ ਝੋਨਾ। ਝੋਨਾ ਵੀ ਸਾਰਾ ਗਰਕ ਹੋ ਗਿਆ, ਖਤਮ ਹੋ ਗਿਆ। ਬਾਕੀ ਤੂੜੀ ਤੰਦ ਵੀ ਸਾਰਾ ਉਧਰ ਹੀ ਪਾਇਆ ਸੀ ਲੋਕਾਂ ਨੇ, ਮੋਟਰਾਂ ਤੇ ਤੂੜੀਆਂ ਬੱਧੀਆਂ, ਤੂੜੀ ਵੀ ਸਾਰੀ ਰੁੜ ਗਈ। ਮਤਲਬ ਨਿਸ਼ਕਾਨ ਹੀ ਨਿਸ਼ਕਾਨ ਆ, ਕੋਈ ਸ਼ੈ ਨਹੀਂ ਰਹੀ ਇਹੋ ਜੀ ਜਿਹੜੀ ਮਤਲਬ।
ਅੱਜ Sukhbir Singh Badal ਇੱਥੇ ਆਏ ਸੀ ਤੇ ਕੀ ਪਿੰਡ ਲਈ ਕੋਈ ਐਲਾਨ ਕਰਕੇ ਗਏ ਆ?
ਐਲਾਨ ਹੀ ਐਲਾਨ ਜੀ ਇਹਨਾਂ ਦੇ ਹੁਣ, ਜਿੰਨਾ ਚਿਰ ਕੋਈ ਗੱਲ ਨਹੀਂ ਬਣਦੀ, ਅਸੀਂ ਤਾਂ ਐਲਾਨ ਹੀ ਸਮਝਾਂਗੇ। ਜੇ ਕੋਈ ਦੇ ਜਾਣ ਤਾਂ ਚੰਗਾ ਹੀ ਆ ਫਿਰ ਪਿੰਡ ਨੂੰ।
ਕੁਛ ਅੱਜ ਨਹੀਂ ਕੁਛ ਦੇ ਕੇ ਗਏ?
ਨਹੀਂ, ਅੱਜ ਨਹੀਂ ਕੋਈ ਵੀ। ਬੰਨ ਸਾਡਾ ਟੁੱਟਾ, ਸੜਕ ਵੱਜੀ ਸੀ ਸੋਹਣ ਸਿੰਘ ਬਸਤੀ ਨੂੰ, ਤੇ ਇਹ 2 ਕਿਲੋਮੀਟਰ ਹੈਗੀ ਆ, ਇਹ ਟੁੱਟ ਗਈ ਆ ਜੀ। ਇਹ ਬੰਨ ਦੇਣ ਤੇ ਇਹ ਹੁਣ ਲੱਤ ਲਾ ਕੇ ਗਏ ਤਾਂ ਹੈਗੇ ਆ ਵੀ ਅਸੀਂ ਬੰਨਾਂਗੇ, ਪਰ ਜਦੋਂ ਮੁੜ ਕੇ ਪਾਣੀ ਲਹਿੰਦਾ ਵਾ, ਉਦੋਂ ਖੱਡੇ ਬੜੇ ਡੂੰਘੇ ਆ, 30-30 ਫੁੱਟ ਡੂੰਘੇ ਆ ਪਏ ਪਾੜ।
ਬਾਦਲ ਸਾਹਿਬ ਕਹਿੰਦੇ ਕਿ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਬੰਨ੍ਹ ਹੀ ਪੱਕਾ ਕਰ ਦੇਵਾਂਗੇ।
ਉਹ ਸਭ ਬਾਅਦ ਦੀਆਂ ਗੱਲਾਂ ਜੀ। ਸਰਕਾਰ ਇੱਕ ਪਿੰਡ ਨੇ ਤੇ ਦੋ ਪਿੰਡਾਂ ਨੇ ਤਾਂ ਬਣਾਉਣੀ ਨਹੀਂ। ਚਾਹੇ ਆਪਾਂ ਇੱਕ ਦੋ ਜ਼ਿਲ੍ਹੇ ਆ ਚਾਹੇ 10 ਜ਼ਿਲ੍ਹੇ ਆ ਬਣਾ ਦਾਂਗੇ, ਸਰਕਾਰ ਤਾਂ ਸਾਰਾ ਮੁਲਕ ਹੀ ਉਲਟੇ ਤੇ ਫੇਰ ਹੀ ਬਣਦੀ ਹੈ। ਇਹੋ ਜਿਹੇ ਦਾਅਵੇ ਤਾਂ ਹੁਣ ਕਿੱਥੋਂ ਸੰਗਤ ਕਰ ਦਊਗੀ ਤੇ ਕਿਹੜੀਆਂ ਗੱਲਾਂ। ਸਰਕਾਰ ਤਾਂ ਸਾਰੀ ਦੁਨੀਆ ਹੀ ਉਲਟੇ ਤੇ ਫੇਰ ਬਣਦੀ ਹੈ। ਇਹ ਤਾਂ ਬਾਕੀ ਇਹ ਤਾਂ ਪਿੰਡ ਸਾਰੇ ਨਾਲ ਹੀ ਆ, ਜੋ ਆਖਣਗੇ ਉਹ ਨਹੀਂ ਹੋਣਾ। ਹਾਂ।
ਠੀਕ।